ਧੀ ਨੂੰ ਇੱਕ ਤੁਸੀਂ ਦਸ ਪੰਦਰਾਂ ਪੱਗਾਂ ਵਾਲੇ ਜਿਹੜੇ ਤੁਸੀਂ ਪੁਲਿਸ ਵਾਲੇ ਹੋ, ਤੁਸੀਂ ਉਹਨੂੰ ਧੂ ਧੂ ਕੇ ਕੁੱਟਦੇ, ਲੱਤਾਂ ਮਾਰਦੇ ਪਏ, ਤੁਸੀਂ ਉਹਦੀ ਕੇਸ ਕੀ ਖਿਲਾਰਤੀ ਹਨਾ।
ਕੋਈ ਦੂਜਾ ਨਹੀਂਗਾ, ਉਹ ਜਿਹਨੇ ਚਪੇੜ ਮਾਰੀ ਉਹਨੇ ਵੀ ਪੱਗ 'ਚ ਸਿਰ ਫਸਾਇਆ ਆਪਣਾ। ਸਰਦਾਰ ਵਾਂ ਯਾਰ, ਥੋੜੀ ਬਹੁਤੀ ਸ਼ਰਮ ਕਰ ਭੈਣ ਆਪਣੀ ਨਾ ਧੀ ਭੈਣ ਵਾ ਯਾਰ।
ਇੰਨਾ ਹਾਈਪਰ ਕਿਉਂ ਹੋ ਜਾਂਦਾ? ਕਿਉਂਕਿ ਪ੍ਰਸ਼ਾਸਨ ਦੀ ਤੇ ਰਿਸਪੌਂਸਿਬਿਲਟੀ ਹੁੰਦੀ ਨਹੀਂ।
ਕਾਨੂੰਨਾਂ ਦੇ ਹਿਸਾਬ ਨਾਲ ਚੱਲੀ ਆ, ਉਹਨਾਂ ਤੇ ਬਹੁਤ ਤਕੜੀਆਂ ਤਕੜੀਆਂ ਸਜ਼ਾਵਾਂ ਬਣਦੀਆਂ ਪੁਲਿਸ ਵਾਲਿਆਂ ਤੇ। ਸਾਡੇ ਤੇ ਹਮਲਾ ਹੋਇਆ, ਸਾਡੇ ਨਾਲ ਹੀ ਧੱਕਾ ਹੋਇਆ, ਸਾਡੇ ਤੇ ਕੇਸ ਪੈ ਗਿਆ, ਮਤਲਬ ਇਹ ਕਿੱਥੇ ਦਾ ਕਾਨੂੰਨ ਵਾ?
ਉਸ ਆਫੀਸਰ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਜਿਹਨੇ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ ਸੀ, ਕੁਝ ਸਮੇਂ ਵਾਸਤੇ ਲਾਈਨ ਹਾਜ਼ਰ ਕੀਤਾ ਗਿਆ। ਕੀ ਇਸ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਨਹੀਂ ਮਹਾਰਾਜ। ਜੇ ਆਮ ਬੰਦਾ ਇੱਕ ਇਦਾਂ ਕੰਮ ਕਰਦਾ ਵਾ, ਪਬਲਿਕ ਹੀ ਕਿਸੇ ਔਰਤ ਦੇ ਉੱਤੇ ਹੱਥ ਪਾਉਂਦਾ ਵਾ, ਐਕਟ ਦੇ ਹਿਸਾਬ ਨਾਲ ਜੋ ਉਹਨੂੰ ਸਜ਼ਾ ਲਾਉਣੀ ਉਹਨੂੰ ਲਾਓ, ਫਿਰ ਕਰੋ ਉਹਨੂੰ ਅੰਦਰ। ਉਹ ਵੱਧ ਦੋਸ਼ੀ ਆ ਮਹਾਰਾਜ, ਜਦੋਂ ਰਾਖਾ ਹੀ ਖੇਤ ਨੂੰ ਖਾਣ ਡਿਆ ਤੇ ਉਹ ਦੋਸ਼ੀ ਵੱਧ ਨਹੀਂ ਆ ਫਿਰ।
ਪ੍ਰੈਸ਼ ਨਿਹੰਗ ਸਿੰਘਾਂ ਦੇ ਇਸ ਕੀਤੇ ਹੋਏ ਕਾਰੇ ਨੂੰ ਲੁੱਟ ਖੋਹ ਦਾ ਨਾਂ ਕਿਉਂ ਦਿੱਤਾ ਜਾ ਰਿਹਾ?
ਲੁੱਟ ਖੋਹ ਦਾ ਨਾਂ ਤੋਂ ਇਹ ਉਲਟਾ ਨਿਹੰਗਾਂ ਸਿੰਘਾਂ ਨੂੰ ਮਤਲਬ ਇਸ ਹਿਸਾਬ ਨਾਲ ਲੁਟੇਰੇ ਸਾਬਤ ਕਰਨ ਡਏ ਆ। ਥੋੜੇ ਜਿਹੇ ਚਿਰ ਤੋਂ ਤੇ ਇੰਨਾ ਜ਼ਿਆਦਾ ਨਿਹੰਗਾਂ ਸਿੰਘਾਂ ਦੇ ਮਗਰ ਪਏ ਆ ਨਾ ਵੀ ਕੋਈ ਗੱਲ ਕਰਨ ਵਾਲੀ ਨਹੀਂ। ਪੁਲਿਸ ਦਾ ਪਿਆ ਵਾ ਮੂੰਹ ਬਾਨਵੇਂ ਇਕਾਨਵੇਂ ਦੇ ਵਿੱਚ ਜੋ ਕਰਦੇ ਰਹੇ ਆ ਨਾ, ਇਹ ਜਿੱਦਾਂ ਮੂੰਹ ਨੂੰ ਲਹੂ ਲੱਗਾ ਇਹਨਾਂ ਦੇ ਨੂੰ, ਕਾਨੂੰਨ ਤੇ ਸਾਡਾ ਹੀ ਆ, ਪਰ ਹੁਣ ਉਹ ਕੰਮ ਚੱਲਦਾ ਨਹੀਂ ਗਾ ਤੇ ਨਾ ਹੀ ਚੱਲਣ ਦੇਣਾ। ਵੀ ਅਸੀਂ ਆਜ਼ਾਦ ਆ, ਕੱਲ ਵੀ ਤੇ ਅੱਜ ਵੀ ਆਜ਼ਾਦ ਆ, ਆਜ਼ਾਦ ਹੀ ਰਹਿਣਾ।
ਕੋਈ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਇਸ ਪਾਸੇ ਵੱਲ ਤੁਰੇ ਹੋ ਕਿ ਜਿਹੜਾ ਇਨਸਾਫ ਮਿਲ ਸਕੇ ਇਸ ਮਾਮਲੇ 'ਚ? ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਇਦਾਂ ਦੇ ਲੋਕ ਵੀ ਹੈਗੇ ਜਿਹੜੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਦੇ ਆ? Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਹਿਮਾਚਲ ਦੀਆਂ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਆਉਂਦੀਆਂ ਨੇ ਕਿ ਪੰਜਾਬ ਤੋਂ ਜਾਣ ਵਾਲੀਆਂ ਗੱਡੀਆਂ ਉਹਨਾਂ ਨੂੰ ਰੋਕਿਆ ਜਾਂਦਾ ਏ ਔਰ ਜਿਹੜਾ ਉੱਥੇ ਟੈਕਸ ਉਗਰਾਇਆ ਜਾਂਦਾ ਹੈ, ਟੈਕਸ ਕਾਹਦਾ, ਇਸੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ। ਆਮ ਕਰਕੇ ਬਹੁਤ ਸਾਰੀਆਂ ਟਕਰਾਅ ਵਾਲੀਆਂ ਜਿਹੜੀਆਂ ਵੀਡੀਓ ਨੇ ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਹਿੱਸਾ ਬਣਦੀਆਂ ਨੇ। ਹਾਲ ਦੇ ਵਿੱਚ ਨਿਹੰਗ ਸਿੰਘ ਜਥੇਬੰਦੀ ਦਾ ਹਿਮਾਚਲ ਦੀ ਐਂਟਰੀ ਤੇ ਆਪਸੀ ਟਕਰਾਅ ਹੁੰਦਾ ਏ ਉਸ ਟੋਲ ਦੇ ਉੱਪਰ, ਤੇ ਆਖਰ ਕੀ ਘਟਨਾ ਸੀ ਜਿਸ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ? ਤਾਂ ਇਸੇ ਸਮੇਂ ਦੇ ਦਰਮਿਆਨ ਜਿਹੜਾ ਨਿਹੰਗ ਸਿੰਘ ਪਰਿਵਾਰ ਦੇ ਵਿੱਚ ਇੱਕ ਸਿੰਘਣੀ ਹੈ, ਉਹਦੇ ਉੱਪਰ ਧਾਵਾ ਵੀ ਬੋਲਿਆ ਜਾਂਦਾ ਹੈ, ਉਹਦੇ ਥੱਪੜ ਮਾਰੇ ਜਾਂਦੇ ਆ, ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਇਸੇ ਨੂੰ ਲੈ ਕੇ ਸੰਗੀਨ ਦੋਸ਼ ਨੇ ਔਰ ਇਸੇ ਮਾਮਲੇ ਦੇ ਵਿੱਚ ਬਹੁਤ ਸਾਰੇ ਨਿਹੰਗ ਸਿੰਘਾਂ ਦੇ ਸਮੇਤ ਬਾਬਾ ਧੀਰਾ ਸਿੰਘ, ਜੋ ਕਿ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਨੇ, ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਤਾਂ ਦੂਜੇ ਪਾਸੇ ਸਿੰਘਣੀ ਦੇ ਨਾਲ ਬਦਸਲੂਕੀ ਕਰਨ ਵਾਲੇ ਪੁਲਿਸ ਆਫੀਸਰ ਨੂੰ ਕੁਝ ਦਿਨਾਂ ਵਾਸਤੇ ਜਿਹੜਾ ਡਿਊਟੀ ਤੋਂ ਵੀ ਲਾਂਭੇ ਕਰ ਦਿੱਤਾ ਗਿਆ, ਲਾਈਨ ਹਾਜ਼ਰ ਕਰ ਦਿੱਤਾ ਗਿਆ। ਤਾਂ ਇਸੇ ਨੂੰ ਲੈ ਕੇ ਬਾਬਾ ਹੀਰਾ ਸਿੰਘ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਮਾਮ ਸਾਰਾ ਪੱਖ ਜਾਣਨ ਦਾ ਯਤਨ ਕਰਦੇ ਹਾਂ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅਸਲ ਦੇ ਵਿੱਚ ਇਦਾਂ ਦਾ ਕਿਹੜਾ ਕਾਰਨ ਸੀ ਕਿ ਹਿਮਾਚਲ ਦੇ ਵਿੱਚ ਨਿਹੰਗ ਸਿੰਘ ਜਥੇਬੰਦੀ ਦਾ ਦਾਖਲਾ ਹੁੰਦਾ ਤੇ ਉਸ ਸਮੇਂ ਦੇ ਦਰਮਿਆਨ ਆਪਸੀ ਟਕਰਾਅ ਦਾ ਰੂਪ ਧਾਰਨ ਕਰ ਜਾਂਦਾ ਆ?
ਇਹ ਇੱਦਾਂ ਵਾ ਜੀ, ਆਪ ਜੀ ਨੂੰ ਪਤਾ ਵਾ ਕਿ ਹਿਮਾਚਲ ਦੇ ਵਿੱਚ ਚਲੋ ਨਿਹੰਗ ਸਿੰਘਾਂ ਦੇ ਨਾਲ ਤੇ ਇਹ ਇਹਨਾਂ ਦਾ ਹੁੰਦਾ ਹੀ ਹੁੰਦਾ ਵਾ।
ਹੂੰ
ਆਮ ਆਪਣੇ ਜਿਹੜੇ ਪੰਜਾਬੀ ਜਾਂਦੇ ਆ ਉਹਨਾਂ ਦੇ ਨਾਲ ਵੀ ਧੱਕਾ ਕਰਦੇ ਆ। ਇੱਦਾਂ ਦੀਆਂ ਕਈ ਵਾਰਦਾਤਾਂ ਆਪ ਜੀ ਨੇ ਵੇਖੀਆਂ ਹੋਣੀਆਂ ਸੋਸ਼ਲ ਮੀਡੀਆ ਤੇ। ਇਹ ਹੁਣ ਇੱਦਾਂ ਵਾ ਜੀ, ਇਹ ਨਾ ਸਾਡੀ ਫੌਜ ਹੀ ਇਹਨਾਂ ਦਾ ਆਪਣਾ ਵਿਹਾਰਾ, ਸਾਡੇ ਜਥੇਦਾਰ ਨਾਲ ਗਏ ਬਾਬਾ ਧੀਰਾ ਸਿੰਘ ਜੀ, ਤੇ ਇਹ ਹਿਮਾਚਲ ਦੇ ਵਿੱਚ ਨਾ ਇਹਨਾਂ ਨੇ ਕੋਈ ਪਹਿਰਾ ਆਪਣਾ ਕਰਕੇ ਤੇ ਇਹਨਾਂ ਦੇ ਜਿਹੜਾ ਟੂਲ ਪਲਾਜ਼ਾ ਵਾ ਨਾ, ਇੱਥੇ ਜਦੋਂ ਐਂਟਰੀ ਕੀਤੀ ਇਹਨਾਂ ਨੇ ਹਿਮਾਚਲ 'ਚ ਸਾਡੀ ਫੌਜ ਨੇ, ਇਹ ਕੋਈ ਮਤਲਬ ਜਿੱਦਾਂ ਲਾ ਲਓ ਵੀ ਪ੍ਰੋਪਰ ਕੋਈ ਉਹ ਟੂਲ ਪਲਾਜ਼ਾ ਨਹੀਂ, ਇਹ ਗੁੰਡਾ ਟੈਕਸ ਅਗਰਾਉਣ ਵਰਗੂ ਜਿੱਦਾਂ ਇੱਕ ਬੂਥ ਲਾਇਆ ਹੋਇਆ ਸੀ ਇਹਨਾਂ ਨੇ।
ਹੂੰ ਹੂੰ ਹੂੰ
ਤੇ ਫੌਜਾਂ ਦਾ ਤੇ ਉੱਦਾਂ ਵੀ ਹਨਾ ਕਾਨੂੰਨੀ ਤੌਰ ਤੇ ਵੀ ਹੱਕ ਵਾ ਸਿੰਘਾਂ ਨੂੰ ਵੀ ਨਹੀਂ ਟੈਕਸ ਦਿੰਦੇ ਸਿੰਘ ਕਿਤੇ ਵੀ। ਇਸ ਗੱਲ ਤੋਂ ਜਦੋਂ ਇਹਨਾਂ ਨੇ ਐਂਟਰੀ ਕੀਤੀ ਉਦੋਂ ਇਹਨਾਂ ਨਾਲ ਝੜਪ ਹੋਈ ਥੋੜ੍ਹੀ ਬਹੁਤੀ ਤੇ ਫੌਜ ਸਾਡੀ ਜਿਹੜੀ ਆ ਉਹ ਲੰਘ ਗਈ ਅੰਦਰ। ਫਿਰ ਜਦੋਂ ਵਾਪਸ ਆਏ ਆ, ਇਹਨਾਂ ਨੂੰ ਪਤਾ ਸੀ ਜੀ ਵੀ ਵਾਪਸ ਇੱਧਰ ਦੀ ਆਉਣਾ ਵਾ।
ਹੂੰ ਹੂੰ
ਇਹਨਾਂ ਨੇ ਫਿਰ ਉੱਥੇ ਤੀਹ ਪੈਂਤੀ ਬੰਦੇ ਆਪਣੇ ਜਿਹੜੇ ਗੁੰਡੇ ਅਨਸਰ ਸੀ ਉਹ ਇਹਨਾਂ ਨੇ ਉੱਥੇ ਸੱਦੇ।
ਹੂੰ
ਵਾਪਸੀ ਤੇ ਇਹਨਾਂ ਨੇ ਹਮਲਾ ਕੀਤਾ ਸਿੰਘਾਂ ਦੀ ਗੱਡੀ ਤੇ। ਫਿਰ ਸਿੰਘਾਂ ਨੇ ਆਪਣੇ ਬਚਾਅ ਲਈ ਤੇਗਾਂ ਕੱਢੀਆਂ।
ਆਮ ਲੋਕਾਂ ਦੇ ਆਮ ਲੋਕਾਂ ਦੇ ਤੇ ਇਹ ਵੀ ਸਵਾਲ ਹੁੰਦੇ ਆ ਨਾ, ਜੇ ਮੰਨ ਲਓ ਇੱਕ ਧਿਰ ਨੇ ਬਦਸਲੂਕੀ ਕੀਤੀ ਤਾਂ ਪ੍ਰਸ਼ਾਸਨ ਦੇ ਕੋਲ ਜਾਂਦੇ, ਜੇ ਮੰਨ ਲਓ ਨਿਹੰਗ ਸਿੰਘਾਂ ਨੇ ਕੋਈ ਉਦਾਂ ਦਾ ਆਪਸੀ ਟਕਰਾਅ ਕਰਨ ਦਾ ਯਤਨ ਕੀਤਾ ਤਾਂ ਜਿਹੜੇ ਪਲਾਜ਼ੇ ਵਾਲੇ ਸੀ ਹਿਮਾਚਲ ਵਾਲੇ, ਉਹਨਾਂ ਨੂੰ ਪ੍ਰਸ਼ਾਸਨ ਤੱਕ ਅਪਰੋਚ ਕਰਨੀ ਚਾਹੀਦੀ ਸੀ।
ਜੇ ਉਹ ਬਿਲਕੁਲ ਜੀ, ਉਹ ਕਾਨੂੰਨੀ ਤੌਰ ਤੇ ਕੋਈ ਕਾਰਵਾਈ ਕਰਦੇ, ਉਹਨਾਂ ਨੇ ਬਲਕਿ ਗੁੰਡੇ ਸੱਦੇ ਉੱਥੇ ਵੀ ਇਹਨਾਂ ਨੂੰ ਫੜ ਲਾਂਗੇ।
ਹੂੰ
ਉਹ ਫਿਰ ਹੁਣ ਫੌਜਾਂ ਨੇ ਜਦੋਂ ਹਨਾ ਤੇਗਾਂ ਕੱਢ ਲਈਆਂ ਤੇ ਉਹ ਭੱਜ ਉੱਠੇ।
ਹੂੰ
ਕੋਈ ਉਹਨਾਂ ਦਾ ਮਤਲਬ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਸੱਟ ਪੇਟ ਨਹੀਂ ਲੱਗੀ। ਬਸ ਉਹ ਜਦੋਂ ਫਿਰ ਉਹਨਾਂ ਨੇ ਹਨਾ ਫੌਜਾਂ ਨੂੰ ਵੇਖਿਆ ਵੀ ਤਿਆਰ ਬਰ ਤਿਆਰ ਵਾ। ਜੇ ਤੇ ਬਾਬਾ ਜੀ ਹਨਾ ਵੀ ਉੱਥੇ ਆਮ ਕੋਈ ਹੁੰਦਾ ਪੰਜਾਬੀ, ਉਹਨੂੰ ਢਾਹ ਕੇ ਇਹਨਾਂ ਨੇ ਉਹ ਛਿੱਤਰ ਫੇਰਨੇ ਸੀ ਵੀ ਰਹਿ ਰੱਬ ਦਾ ਨਾਂ।
ਹੂੰ ਹੂੰ
ਉਹਦੇ ਨਿਹੰਗ ਸਿੰਘ ਸੀ ਹਨਾ ਸ਼ਸਤਰ ਬਸਤਰ ਧਾਰੀ ਚੜ੍ਹਦੀ ਕਲਾ 'ਚ ਸੀ, ਤੇ ਇਹ ਫਿਰ ਅੱਗੇ ਲਾ ਕੇ ਭੱਜੇ ਉੱਥੇ।
ਹੂੰ
ਇਹਨਾਂ ਨੇ ਇਸ ਚੀਜ਼ ਨੂੰ ਮਤਲਬ ਨਹੀਂ ਵਿਖਾ ਰਹੇ ਵੀ ਅਸਲੀ ਗੱਲ ਕੀ ਹੋਈ ਉੱਥੇ।
ਹੂੰ
ਇਹ ਉਸ ਚੀਜ਼ ਨੂੰ ਮੋੜ ਘੋੜ ਕੇ ਜੀ ਇਹਨਾਂ ਨੇ ਉੱਥੋਂ ਠੱਗੀ ਆਪਣੀ ਕਰ ਲਈ ਆ, ਲੁੱਟ ਖੋਹ ਕਰ ਲਈ ਆ ਜੀ। ਇਹਨਾਂ ਨੇ ਉੱਥੋਂ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਰੁਪਈਆ ਸਾਡਾ ਚੱਕ ਲਿਆ। ਇਹ ਸਭ ਇਹਨਾਂ ਦੀ ਮਤਲਬ ਮਨ ਘੜਤ ਕਹਾਣੀ ਬਾਅਦ ਚ ਬਣਾਈ ਇਹਨਾਂ ਨੇ,
ਨਿਹੰਗ ਸਿੰਘਾਂ ਦੇ ਇਸ ਕੀਤੇ ਹੋਏ ਕਾਰੇ ਨੂੰ ਲੁੱਟ ਖੋਹ ਦਾ ਨਾਂ ਕਿਉਂ ਦਿੱਤਾ ਜਾ ਰਿਹਾ?
ਲੁੱਟ ਖੋਹ ਦਾ ਨਾਂ। ਇਹ ਜੀ ਇਹਨਾਂ ਦੀ ਵੇਖੋ ਕੀ ਕਹਿਣੇ ਫਿਰ ਵੀ ਅਸੀਂ ਗੁੰਡਾਗਰਦੀ ਕਰਦੇ ਹਾਂ ਉੱਥੇ, ਅਸੀਂ ਗੁੰਡੇ ਸੱਦੇ।
ਹੂੰ
ਚੋਰ ਕਦੀ ਕਹਿੰਦਾ ਵੀ ਮੈਂ ਚੋਰ ਵਾਂ? ਇਹ ਉਲਟਾ ਨਿਹੰਗਾਂ ਸਿੰਘਾਂ ਨੂੰ ਮਤਲਬ ਇਸ ਹਿਸਾਬ ਨਾਲ ਲੁਟੇਰੇ ਸਾਬਤ ਕਰਨ ਡਏ ਆ। ਕੱਲਾ ਇਹ ਇੱਥੇ ਨਹੀਂ, ਹੋਰ ਵੀ ਆ ਬੁੱਢੇ ਦਲ ਦੀ ਫੌਜ ਹੀ ਹੈ ਨਾ ਉੱਤਰਾਖੰਡ ਚ, ਉੱਧਰ ਵੀ ਇਹਨਾਂ ਨੇ ਮਤਲਬ ਆਪਣਾ ਜਿਹੜਾ ਵਾ ਸਰਕਾਰ ਨੇ ਸਿੰਘਾਂ ਨੂੰ ਹੀ ਦੋਸ਼ੀ ਠਹਿਰਾਇਆ ਵਾ।
ਹੂੰ
ਹਾਲਾਂਕਿ ਜਿਹੜੀ ਆ ਉੱਧਰ ਦੀ ਪਬਲਿਕ ਵਾ, ਆਪਾਂ ਨੂੰ ਵੀ ਪਤਾ ਵਾ ਵੀ ਕਿੱਦਾਂ ਬਿਹੇਵ ਕਰਦੇ ਆ ਜਦੋਂ ਇੱਧਰੋਂ ਜਾਈਦਾ।
ਤੁਸੀਂ ਇੱਕ ਐਕਟ ਦੀ ਗੱਲ ਕੀਤੀ ਕਿ ਨਿਹੰਗ ਸਿੰਘਾਂ ਨੂੰ ਰਿਆਇਤ ਆ ਕਿ ਉਹਨਾਂ ਦੀ ਟ੍ਰੇਨ ਦੇ ਵਿੱਚ ਟਿਕਟ ਨਹੀਂ ਲੱਗਦੀ, ਪਲਾਜ਼ੇ ਦੇ ਉੱਪਰ ਕਿਸੇ ਤਰੀਕੇ ਦਾ ਕੋਈ ਟੋਲ ਨਹੀਂ ਉਹਨਾਂ ਦਾ ਕੱਟਿਆ ਜਾਂਦਾ। ਫਿਰ ਜੇ ਉੱਥੇ ਜਿਹੜੇ ਉੱਥੇ ਹਿਮਾਚਲ ਵਾਲੇ ਲੋਕ ਸੀ ਜਿਹੜੇ ਉੱਥੇ ਟੈਕਸ ਉਗਰਾ ਰਹੇ ਸੀ, ਕੀ ਉਹਨਾਂ ਦੇ ਇਹ ਧਿਆਨ ਦੇ ਹਿੱਤ ਇਹ ਚੀਜ਼ਾਂ ਨਹੀਂ ਕਿ ਇੰਡੀਆ ਦੇ ਵਿੱਚ ਨਿਹੰਗ ਸਿੰਘਾਂ ਨੂੰ ਇਸ ਤਰੀਕੇ ਦੀ ਰਿਆਇਤ ਮਿਲੀ ਹੋਈ ਹੈ?
ਬਿਲਕੁਲ ਜੀ, ਉਹਨਾਂ ਨੂੰ ਮਤਲਬ ਪਤਾ ਹੋਊਗਾ ਉਹਨਾਂ ਨੂੰ, ਮਤਲਬ ਉਹਨਾਂ ਨੂੰ ਇੱਕ ਤੇ ਪੰਜਾਬੀਆਂ ਨਾਲ ਨਫ਼ਰਤ ਵਾ ਬਹੁਤ ਜ਼ਿਆਦੀ, ਅੰਦਰੋਂ ਬਹੁਤ ਜ਼ਿਆਦਾ ਹੀ ਨਫ਼ਰਤ ਵਾ ਹਿਮਾਚਲੀਆਂ ਨੂੰ। ਆਮ ਵੀ ਮਤਲਬ ਜਦੋਂ ਕੋਈ ਜਾਂਦਾ ਵਾ ਉੱਧਰ, ਉਹ ਉਹ ਇਹ ਗੱਲ ਨੂੰ ਰਿਅਲਾਈਜ਼ ਕਰਦਾ ਵਾ ਵੀ ਇਹ ਨਫ਼ਰਤ ਕਰਦੇ ਸਾਡੇ ਤੋਂ।
ਹੂੰ
ਤੇ ਨਿਹੰਗਾਂ ਸਿੰਘਾਂ ਨਾਲ ਤੇ ਉੱਦਾਂ ਵੀ ਤੁਹਾਨੂੰ ਪਤਾ ਸਰਕਾਰ ਦੀ ਬਣਦੀ ਠੀਕ
ਪੰਜਾਬੀ ਤੇ ਕਿਸੇ ਨਾਲ ਨਫ਼ਰਤ ਕਰਦੇ ਨਹੀਂਗੇ।
ਮਹਾਰਾਜ, ਪਰ ਇਹ ਕਰਦੇ ਆ ਨਾ ਹਿਮਾਚਲੀ ਇੱਥੇ ਪੰਜਾਬ 'ਚ ਕਿੰਨੇ ਆ, ਕਿਸੇ ਨੂੰ ਕੋਈ ਕਹਿੰਦੇ ਆ ਜਾਂ ਨਿਹੰਗ ਸਿੰਘ ਨੇ ਕਦੀ ਕਿਸੇ ਹਿਮਾਚਲੀ ਨੂੰ ਕਿਹਾ ਹੋਵੇ ਜਾਂ ਕਿ ਆਪਣੇ ਆਮ ਕਿਸੇ ਸਹਿਜਧਾਰੀ ਸਿੰਘ ਨੇ ਕੋਈ ਉਹਨਾਂ ਨਾਲ ਹਨਾ ਦੁਰਵਿਵਹਾਰ ਕੀਤਾ ਹੋਵੇ।
ਹੂੰ
ਪਰ ਉੱਧਰ ਜਾ ਕੇ ਵੇਖ ਲਓ, ਤੁਸੀਂ ਉੱਚੀ ਆਵਾਜ਼ 'ਚ ਗੱਲ ਨਹੀਂ ਕਰ ਸਕਦੇ ਮਹਾਰਾਜ, ਤੁਹਾਡੇ ਗਲ ਪੈ ਜਾਣਗੇ ਸਾਰੇ,
ਹੂੰ
ਇੰਨੀ ਗੁੰਡਾਗਰਦੀ ਆ। ਤੇ ਇਹ ਸਰਕਾਰ ਨੇ ਮਤਲਬ ਹਨਾ ਇਹ ਗੱਲ ਨੂੰ ਇਦਾਂ ਇੱਕ ਰੂਪ ਦਿੱਤਾ ਗਿਆ ਵਾ ਵੀ ਲੁੱਟ ਖੋਹ। ਉਹ ਤੋਂ ਬਾਅਦ ਫਿਰ ਉਹ ਜਿਹੜੀ ਸਾਡੇ ਹਨਾ ਇੱਕ ਸਿੰਘ ਅਮਨ ਸਿੰਘ, ਉਹ ਨਾਲ ਹੀ ਮਹਾਰਾਜ ਜੇ ਉਹ ਚੋਰ ਹੁੰਦਾ, ਜੇ ਉਹਨਾਂ ਨੇ ਮਤਲਬ ਲੁੱਟ ਖੋਹ ਕੀਤੀ ਹੁੰਦੀ, ਉਹ ਆਪਣਾ ਫੋਨ ਚਲਾਉਂਦਾ?
ਹੂੰ
ਜਦੋਂ ਉਹਨੂੰ ਪਤਾ ਵਾ ਵੀ ਗੱਡੀ ਦਾ ਜਿਹੜਾ ਨੰਬਰ ਵਾ ਉਹਦੇ ਤੇ ਇਸ ਨੰਬਰ ਤੋਂ ਮੈਂ ਮੋਬਾਈਲ ਨੰਬਰ ਤੋਂ ਫੜਿਆ ਜਾ ਸਕਦਾ, ਉਹ ਦਿਮਾਗ ਤੋਂ ਪਾਗਲ ਥੋੜੀ ਆ ਵੀ ਉਹ ਫੋਨ ਨੂੰ ਯੂਜ਼ ਕਰੂਗਾ।
ਹੂੰ
ਉਹਨੂੰ ਹੈ ਹੀ ਨਹੀਂ ਹੁੰਦਾ ਯਾਰ ਸਾਡੇ ਗਲ ਪਏ, ਅਸੀਂ ਆਪਣਾ ਬਚਾਅ ਕੀਤਾ, ਮੈਂ ਹੋਰ ਜੁੱਤੀਆਂ ਖਾਂਦੇ ਉਹਨਾਂ ਕੋਲ ਅਸੀਂ। ਇਹਨਾਂ ਨੇ ਉਹ ਖਰੜ, ਅਸੀਂ ਉਦਣ ਇੱਥੇ ਸੇਵਾ ਕਰਨ ਡਏ ਸੀ ਬਾਕੀ ਸਾਰੀ ਫੌਜ, ਤੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਖਰੜ ਚੱਲ ਗਿਆ ਗੱਡੀ ਤੇ। ਇਹਨਾਂ ਨੇ ਉਹਦਾ ਨੰਬਰ ਹੈ ਨਾ ਟਰੈਕ ਕੀਤਾ, ਉਹਨੂੰ ਉੱਥੇ ਫੜ ਲਿਆ, ਫੜ ਲਿਆ ਸਿੰਘ ਨੂੰ ਫੜ ਲਿਆ ਤੁਸੀਂ, ਚਲੋ ਚੱਲ ਕੋਈ ਗੱਲ ਨਹੀਂ ਯਾਰ, ਸਰਕਾਰ ਨਾਲ ਤੇ ਮੱਥਾ ਲੱਗਦਾ ਹੀ ਆ ਸਿੰਘਾਂ ਦਾ, ਚੜ੍ਹਦੀ ਕਲਾ 'ਚ ਹੀ ਆ ਫੌਜ।
ਹੂੰ
ਪਰ ਉਹ ਸਿੰਘਣੀ ਦੇ ਹੱਥੀਂ ਪੈ ਗਿਆ ਵੇਖੋ ਥਾਣੇਦਾਰ।
ਹੂੰ
ਉਹ ਚੀਜ਼ ਨੂੰ ਨਹੀਂ ਇਹ ਮਤਲਬ ਕਹਿ ਰਹੇ ਵੀ ਜਾਂ ਯਾਰ ਹਨਾ ਇਹ ਨਿਹੰਗ ਸਿੰਘ ਦੀ ਸਿੰਘਣੀ ਉਹਦੇ ਅਸੀਂ ਹਨਾ ਇਦਾਂ ਦੁਰਵਿਵਹਾਰ ਕੀਤਾ ਉਹਦੇ ਨਾਲ।
ਹੂੰ ਤੇ ਨਹੀਂ, ਪ੍ਰਸ਼ਾਸਨ ਨੂੰ ਤੇ ਖਾਸ ਤੌਰ ਤੇ ਇਸ ਚੀਜ਼ ਦੀ ਹਦਾਇਤ ਦਿੱਤੀ ਜਾਂਦੀ ਹੈ ਕਿ ਜਿਹੜਾ ਕਾਨੂੰਨ ਹੈ ਤੁਸੀਂ ਹੱਥ ਦੇ ਵਿੱਚ ਨਹੀਂ ਲੈਣਾ, ਪਰ ਫਿਰ ਉਸ ਪੁਲਿਸ ਆਫੀਸਰ ਦੇ ਵੱਲੋਂ ਨਿਹੰਗ ਸਿੰਘਣੀ ਦੇ ਨਾਲ ਬਦਸਲੂਕੀ ਕਿਉਂ ਕੀਤੀ ਗਈ?
ਇਹ ਉਸ ਚੀਜ਼ ਨੂੰ ਮਹਾਰਾਜ ਇਹ ਕੀਤੀ ਤੇ ਗਈ ਆ। ਜੇ ਹੁਣ ਤੇ ਕਾਨੂੰਨ ਆ ਨਾ ਉਹਦੇ ਨਾਲ ਇਨਸਾਫ ਕਰਦਾ ਵਾ ਸਿੰਘਣੀ ਨਾਲ, ਉਹ ਬੰਦੇ ਨੂੰ ਹਨਾ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ। ਜੇ ਤੇ ਦਿੰਦੇ ਆ ਠੀਕ ਆ, ਨਹੀਂ ਤੇ ਫੌਜਾਂ ਨੇ ਕੋਈ ਕਾਰਵਾਈ ਕਰਤੀ ਤੇ ਇਹਨਾਂ ਕਹਿਣਾ ਇਹ ਅੱਤਵਾਦੀ ਭੈਣ ਚੋ ਮਾਰੋ ਇਹਨੂੰ।
ਹੂੰ
ਠੀਕ ਹੈ ਜੀ। ਜਦੋਂ ਕਾਨੂੰਨ ਆਪਣਾ ਕੰਮ ਪਰਫੈਕਟ ਤਰੀਕੇ ਨਾਲ ਨਹੀਂ ਕਰੂਗਾ, ਫਿਰ ਅਕਾਲ ਕੀ ਫੌਜ ਜਿਹੜੀ ਉਹਨੇ ਤਾਂ ਕਰਨਾ ਹੀ, ਸਾਨੂੰ ਕਿਸੇ ਕੋਲ ਲਾਇਸੈਂਸ ਲੈਣ ਦੀ ਨਹੀਂ ਲੋੜ।
ਹੂੰ ਕਿੰਨੀਆਂ ਕੁ ਨਿਹੰਗ ਸਿੰਘ ਫੌਜਾਂ ਜਿਹੜੀਆਂ ਹੋਰ ਤੁਹਾਡੇ ਸਿੰਘਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਆ?
ਠੀਕ ਹੈ ਜੀ। ਬੇਅੰਤ ਵਾ ਜੀ, ਕਈ ਫੌਜਾਂ ਵਾ।
ਹੂੰ
ਹੁਣ ਆਹ ਤਾਜ਼ਾ ਹੀ ਆ ਆਪਣੇ ਬੁੱਢੇ ਦਲ ਦੀਆਂ ਕਿੰਨੀਆਂ ਫੌਜਾਂ ਵਾ ਜਿਨ੍ਹਾਂ ਨੂੰ ਇਹਨਾਂ ਨੇ ਅੰਦਰ ਕਰਤਾ ਤਿੰਨ ਸੌ ਸੱਤ ਲਾ ਕੇ।
ਹੂੰ
ਠੀਕ ਆ, ਕੋਈ ਸੁਣਵਾਈ ਨਹੀਂ ਕੀ ਆ। ਹੁਣ ਥੋੜੇ ਜਿਹੇ ਚਿਰ ਤੋਂ ਤੇ ਇੰਨਾ ਜ਼ਿਆਦਾ ਨਿਹੰਗਾਂ ਸਿੰਘਾਂ ਦੇ ਮਗਰ ਪਏ ਆ ਨਾ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਜਿਹੜੇ ਉਸ ਪੁਲਿਸ ਆਫੀਸਰ ਨੇ ਸਿੰਘਣੀ ਦੇ ਨਾਲ ਬਦਸਲੂਕੀ ਕੀਤੀ ਹੈ, ਵੀ ਕਿਹਾ ਜਾ ਰਿਹਾ ਕਿ ਕਕਾਰਾਂ ਦੀ ਬੇਅਦਬੀ ਕੀਤੀ ਹੈ।
ਬਿਲਕੁਲ, ਉਹ ਵੀਡੀਓ ਤੇ ਤੁਸੀਂ ਵੇਖ ਨਹੀਂ ਰਹੇ ਉਹਦਾ ਸ੍ਰੀ ਸਾਹਿਬ ਕਿੱਦਾਂ ਲਾ ਰਹੇ ਗਾਤਰੇ ਤੋਂ।
ਹੂੰ
ਠੀਕ ਆ। ਔਰ ਬਾਕੀ ਇਹ ਵੀ ਆ ਵੀ ਕੋਈ ਦੂਜਾ ਨਹੀਂਗਾ, ਉਹ ਜਿਹਨੇ ਚਪੇੜ ਮਾਰੀ ਉਹਨੇ ਵੀ ਪੱਗ 'ਚ ਸਿਰ ਫਸਾਇਆ ਆਪਣਾ ਸਾਲੇ ਨੇ।
ਐਸ ਐਸ ਹੂੰ
ਤੂੰ ਸਰਦਾਰ ਵਾਂ ਯਾਰ, ਥੋੜੀ ਬਹੁਤੀ ਸ਼ਰਮ ਕਰ ਭੈਣ ਆਪਣੀ ਨਾ ਧੀ ਭੈਣ ਵਾ ਯਾਰ, ਤੂੰ ਕੀ ਕਰਨ ਡਿਆ?
ਇੰਨਾ ਹਾਈਪਰ ਕਿਉਂ ਹੋ ਜਾਂਦਾ? ਕਿਉਂਕਿ ਪ੍ਰਸ਼ਾਸਨ ਦੀ ਤੇ ਰਿਸਪੌਂਸਿਬਿਲਟੀ ਹੁੰਦੀ ਨਹੀਂ ਇਦਾਂ ਐਕਸ਼ਨ ਕਰਨਾ। ਬੜੇ ਇੱਕ ਪੀਸਫੁਲੀ ਐਂਗਲ ਤੋਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਾਨੂੰਨ ਨੂੰ ਹੱਥ ਦੇ ਵਿੱਚ ਲਏ ਤੋਂ ਬਿਨਾਂ ਜਿਹੜਾ ਸਥਿਤੀ ਨੂੰ ਸਮਝਣ ਦਾ ਯਤਨ ਕੀਤਾ ਜਾਂਦਾ, ਪਰ ਇਦਾਂ ਉੱਥੇ ਕੀਤਾ ਕਿਉਂ ਗਿਆ?
ਇਹ ਇਹ ਜੀ ਇਹ ਪੁਲਿਸ ਦਾ ਪਿਆ ਵਾ ਮੂੰਹ ਬਾਨਵੇਂ ਇਕਾਨਵੇਂ ਦੇ ਵਿੱਚ ਜੋ ਕਰਦੇ ਰਹੇ ਆ ਨਾ ਇਹ ਇਹ ਵੇਖ ਲਓ, ਉਹ ਵੀ ਪੁਰਾਣਿਆਂ ਚੋਂ ਆ, ਨਵਾਂ ਮੁੰਡਾ ਨਹੀਂ ਆ ਉਹ।
ਹੂੰ
ਇਹ ਜਿੱਦਾਂ ਮੂੰਹ ਨੂੰ ਲਹੂ ਲੱਗਾ ਇਹਨਾਂ ਦੇ ਨੂੰ, ਭੈਣ ਚ ਕਾਨੂੰਨ ਤੇ ਸਾਡਾ ਹੀ ਆ, ਪਰ ਹੁਣ ਉਹ ਕੰਮ ਚੱਲਦਾ ਨਹੀਂ ਗਾ ਨਾ, ਤੇ ਨਾ ਹੀ ਚੱਲਣ ਦੇਣਾ। ਬਾਕੀ ਆ ਮਾਹੌਲ ਜਿਹੜਾ ਵਾ ਇਦਾਂ ਦਾ, ਇਹ ਅੱਜ ਤੋਂ ਨਹੀਂ, ਇਹ ਤੇ ਹਨਾ ਪੁਰਾਤਨ ਸਮੇਂ ਤੋਂ ਸਰਕਾਰ ਦਾ ਤਾਂ ਇਦਾਂ ਹੀ ਰਿਹਾ ਸਿੰਘਾਂ ਨਾਲ।
ਹੂੰ
ਵੀ ਅਸੀਂ ਆਜ਼ਾਦ ਹਾਂ, ਕੱਲ੍ਹ ਵੀ ਤੇ ਅੱਜ ਵੀ ਆਜ਼ਾਦ ਹਾਂ, ਆਜ਼ਾਦ ਹੀ ਰਹਿਣਾ। ਇਹਨਾਂ ਨਾਲ ਬਣਨੀ ਨਹੀਂ ਸਾਡੀ, ਕਿਉਂਕਿ ਇਹ ਜੇ ਇਹ ਆਪਣਾ ਕੰਮ ਸਹੀ ਕਰਨ ਤੇ ਸਾਨੂੰ ਕੋਈ ਕਰਨ ਦੀ ਲੋੜ ਨਹੀਂ। ਇੱਥੇ ਕਈ ਫੌਜਾਂ ਆਉਂਦੀਆਂ ਵਾ, ਕਈਆਂ ਦੇ ਵਿਚਾਰਿਆਂ ਦੇ ਹਨਾ ਨਜਾਇਜ਼ ਹੀ ਕਬਜ਼ੇ ਕੀਤੇ ਹੋਏ ਆ, ਕਈਆਂ ਦੇ ਵਿਚਾਰਿਆਂ ਦੇ ਹਨਾ ਪੈਸੇ ਫਸੇ ਆ।
ਪੁਲਿਸ ਨਹੀਂ ਸੁਣਦੀ ਉਹਨਾਂ ਦੀ?
ਪੁਲਿਸ ਮਹਾਰਾਜ ਨਹੀਂ ਸੁਣਦੀ ਤੇ ਇੱਥੇ ਫੌਜਾਂ ਕੋ ਆਉਂਦੇ ਆ। ਫਿਰ ਜੇ ਉਹ ਕਈ ਵਾਰੀ ਅੱਗਿਓਂ ਕਹਿ ਦਿੰਦੇ ਆ ਆਫਿਸ ਵਾਲੇ ਮਹਾਰਾਜ ਇੱਦਾਂ ਵਾ ਉੱਦਾਂ ਵਾ, ਪੁਲਿਸ ਵਾਲੇ ਫਿਰ ਕਈ ਉਹਨਾਂ ਦੇ ਹੁੰਦੇ ਆ ਨਾ ਜਿਨ੍ਹਾਂ ਨੂੰ ਮਾਇਆ ਚੜਾਉਂਦੇ ਆ ਉਹ ਏਜੰਟ ਜੁੰਟ, ਉਹ ਫਿਰ ਪੁਲਿਸ ਵਾਲੇ ਕਹਿਣਗੇ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਆ?
ਹੂੰ
ਸਾਨੂੰ ਅਥਾਰਟੀ ਅਕਾਲ ਪੁਰਖ ਨੇ ਦਿੱਤੀ ਆ, ਤੁਸੀਂ ਆਪਣਾ ਕਾਰਜ ਸਹੀ ਕਰੋ, ਆਹ ਸਾਰੇ ਪ੍ਰੂਫ ਪਏ ਆ, ਇਹ ਬੰਦਾ ਸੱਚਾ ਦੀ ਮਾਇਆ ਦਵਾ ਦਿਓ ਤੁਸੀਂ।
ਹੂੰ ਜਦੋਂ ਤੁਹਾਡੀ ਫੌਜ ਆਂਦੀ ਮਸਲੇ ਦਾ ਹੱਲ ਹੋ ਜਾਂਦਾ ਫਿਰ ਉਸ ਵੇਲੇ?
ਬਿਲਕੁਲ ਹੋ ਜਾਂਦਾ ਯਾਰ, ਅਸੀਂ ਥੋੜ੍ਹੀ ਭਾਈ ਸਾਹਿਬ ਕਰਦੇ ਆ, ਉਹ ਤੇ ਅਕਾਲ ਪੁਰਖ ਦੀ ਫੌਜ, ਅਸੀਂ ਤੇ ਅਰਦਾਸ ਕਰਕੇ ਤੁਰ ਪੈਣਾ, ਕਰਾਉਣਾ ਤੇ ਸਾਰਾ ਕੁਛ ਨਹੀਂ ਆ।
ਹੂੰ ਜਿਹੜੀ ਅਜੇ ਤੱਕ ਪ੍ਰਸ਼ਾਸਨ ਦੇ ਵੱਲੋਂ, ਐਸਐਸਪੀ ਦੇ ਵੱਲੋਂ ਉਸ ਆਫੀਸਰ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਜਿਹਨੇ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ ਸੀ, ਕੁਝ ਸਮੇਂ ਵਾਸਤੇ ਲਾਈਨ ਹਾਜ਼ਰ ਕੀਤਾ ਗਿਆ, ਕੀ ਇਸ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ?
ਬਿਲਕੁਲ ਸੰਤੁਸ਼ਟ ਨਹੀਂ ਮਹਾਰਾਜ। ਇਹ ਥੋੜ੍ਹੀ ਆ ਵੀ ਉਹ ਜੇ ਸਾਡੀ ਇਹ ਆ ਵੀ ਜਿੱਦਾਂ ਇੱਕ ਆਮ ਬੰਦੇ ਆ, ਜੇ ਆਮ ਬੰਦਾ ਇੱਕ ਇੱਦਾਂ ਕੰਮ ਕਰਦਾ ਵਾ ਪਬਲਿਕ ਹੀ ਕਿਸੇ ਔਰਤ ਦੇ ਤੇ ਹੱਥ ਪਾਉਂਦਾ ਵਾ, ਐਕਟ ਦੇ ਹਿਸਾਬ ਨਾਲ ਜੋ ਉਹਨੂੰ ਸਜ਼ਾ ਲਾਉਣੀ ਉਹਨੂੰ ਲਾਓ, ਫਿਰ ਕਰੋ ਉਹਨੂੰ ਅੰਦਰ।
ਕੀ ਡਿਮਾਂਡ ਕੀ ਹੈ ਤੁਹਾਡੀ?
ਜੇ ਉਹ ਪੁਲਿਸ ਵਾਲਾ ਵਾ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਉਹ ਉਹਦੇ ਤੇ ਕੋਈ ਬਣਦਾ ਹੀ ਨਹੀਂ ਕਾਨੂੰਨ। ਵੇਖੋ ਕਿੱਡੀ ਵੱਡੀ ਗੱਲ ਵਾ, ਉਹਦੀ ਜਗ੍ਹਾ ਤੇ ਇੱਕ ਉੱਦਾਂ ਹੁੰਦਾ ਨਾਰਮਲ ਬੰਦਾ, ਉਹਦੇ ਤੇ ਜੋ ਐਕਟ ਦੇ ਹਿਸਾਬ ਨਾਲ ਬਣਦੀ ਧਾਰਾ ਲਾ ਕੇ ਇਹਨਾਂ ਅੰਦਰ ਠੋਕਣਾ ਹੈ ਕਿ ਨਹੀਂ ਉਹਨੂੰ।
ਹੂੰ ਨੂੰ ਪ੍ਰੈਸ਼ ਹੂੰ
ਤੇ ਉਹ ਕੀ ਗੱਲ, ਉਹ ਵੱਧ ਦੋਸ਼ੀ ਆ ਮਹਾਰਾਜ, ਜਦੋਂ ਰਾਖਾ ਹੀ ਖੇਤ ਨੂੰ ਖਾਣ ਡਿਆ ਤੇ ਉਹ ਦੋਸ਼ੀ ਵੱਧ ਨਹੀਂ ਆ ਫਿਰ।
ਕੋਈ ਨਿਆਂ ਪ੍ਰਣਾਲੀ ਦਾ ਰੁਖ ਕੀਤਾ, ਕੋਈ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ, ਇਸ ਪਾਸੇ ਵੱਲ ਤੁਰੇ ਹੋ ਕਿ ਜਿਹੜਾ ਇਨਸਾਫ ਮਿਲ ਸਕੇ ਇਸ ਮਾਮਲੇ 'ਚ?
ਇਹ ਪਾਸੇ ਇਹ ਜੀ ਉਦਣ ਮਿਲ ਕੇ ਆਏ ਉੱਥੇ ਐਸ ਐਸ ਪੀ ਨੂੰ, ਤੇ ਉਹਨੇ ਮਤਲਬ ਲੈਣ ਹਾਜ਼ਰ ਕਰਕੇ ਇੱਦਾਂ ਗੋਗਲੀਆਂ ਤੋਂ ਮਿੱਟੀ ਝਾੜ ਕੇ ਤੋਰਤਾ ਵਾ, ਸਮਝਦੇ ਜੇ।
ਹੂੰ ਹੂੰ
ਹੁਣ ਅਸੀਂ ਤੇ ਇੱਥੇ ਸੇਵਾਦਾਰ ਵਾਂ ਵੀ ਜੋ ਕਰਦੇ ਸੀ ਬਾਬਾ ਧੀਰਾ ਸਿੰਘ ਹੁਣੀ ਕਰਦੇ, ਉਹਨਾਂ ਦਾ ਨਾਂ ਇਹਨਾਂ ਨੇ ਉਹ ਪਹਿਰੇ 'ਚ ਕਰਤਾ ਵਾ।
ਹੂੰ
ਠੀਕ ਹੈ ਜੀ।
ਧੀਰਾ ਸਿੰਘ ਦਾ ਕਸੂਰ ਸੀਗਾ ਕੋਈ ਵੈਸੇ?
ਧੀਰਾ ਸਿੰਘ ਦਾ ਕਸੂਰ ਇਹੋ ਹੀ ਵੀ ਬਾਬਾ ਜੀ ਉਹ ਜੇ ਜੇ ਤੇ ਧੀਰਾ ਸਿੰਘ ਹੁਣੀ ਉੱਥੇ ਹਨਾ ਬੈਠੇ ਰਹਿੰਦੇ ਗੱਡੀ 'ਚ ਵੀ ਉਹ ਤੀਹ ਪੈਂਤੀ ਜਣੇ ਆ ਗਏ, ਕੋਈ ਨਹੀਂ ਭੰਨ ਦਿਓ ਸਾਡੀ ਗੱਡੀ ਤੇ ਮਾਰ ਲਓ ਛਿੱਤਰ, ਫਿਰ ਤੇ ਧੀਰਾ ਸਿੰਘ ਦਾ ਕੋਈ ਕਸੂਰ ਨਹੀਂ। ਹੁਣ ਧੀਰਾ ਸਿੰਘ ਨੇ ਤੇਗ ਕੱਢ ਕੇ ਕਿਹਾ ਵੀ ਆ ਜਾਓ ਭੈਣ ਤੋਂ ਦੱਸਦੇ ਤੁਹਾਨੂੰ ਕੀ ਹੁੰਦਾ ਵਾ ਪਹਿਰਾ, ਤੇ ਹੁਣ ਕਸੂਰਵਾਰ ਵਾ, ਹੁਣ ਉਹ ਲਟੇਰਾ ਵਾ।
ਕਹਿਣਾ ਕੀ ਚਾਹੁੰਦੇ ਕਿ ਜਿਹੜੇ ਨਿਹੰਗ ਸਿੰਘ ਹੈ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਬਦਨਾਮ ਕੀਤਾ ਜਾ ਰਿਹਾ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਦਨਾਮ ਕੀਤਾ ਜਾ ਰਿਹਾ। ਗੱਲ ਤੁਹਾਨੂੰ ਦੱਸ ਦਿੱਤੀ ਵੀ ਕੀ ਆ, ਇਹਨਾਂ ਨੇ ਲੁੱਟ ਦਾ ਉਹਨੂੰ ਦੇਤਾ ਰੂਪ, ਲੁੱਟ ਤੇ ਉਹ ਕਰ ਰਹੇ ਆ ਆਮ ਪਬਲਿਕ ਨਾਲ ਵੀ,
ਕੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਇਦਾਂ ਦੇ ਲੋਕ ਵੀ ਹੈਗੇ ਜਿਹੜੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਦੇ ਆ?
ਉਹ ਵੀ ਫਿਰ ਪਲਾਂਟ ਕੀਤੇ ਹੋਏ ਆ ਜੀ,
ਹੂੰ
ਸਮਝਦੇ ਜੇ। ਜਿੱਦਾਂ ਉਦੋਂ ਸਿੰਘਾਂ ਦੇ ਟਾਈਮ ਤੇ ਵੀ ਕੋ ਦੂਜੇ ਗਲਤ ਅਨਸਰ ਵਾੜਤੇ ਸੀ ਵਿੱਚ ਇਹਨਾਂ ਨੇ, ਜਿਹੜੇ ਹਨਾ ਕੋਈ ਕਰਮ ਕਰਦੇ ਸੀ ਲੋਕਾਂ ਦੇ ਘਰ ਜਾ ਕੇ ਤੇ ਬਦਨਾਮ ਸਿੰਘ ਹੁੰਦੇ, ਉਹ ਕੰਮ ਹੋਣਾ ਵਾ।
ਹੂੰ
ਸਾਡੇ ਤੇ ਦਾ ਜਿਹੜਾ ਕੋਈ ਇਦਾਂ ਦਾ ਆਉਂਦਾ ਅਸੀਂ ਤੇ ਫਿਰ ਆਪਣੇ ਪਹਿਰਾ ਕਰਦੇ ਆ ਵੀ ਭਾਊ ਤੈਨੂੰ ਇਹ ਬਾਬਾ ਜੀ ਚੱਕਰ ਇਹ ਆ ਵੀ ਇਹ ਨਾ ਸਰਕਾਰ ਦਾ ਹੀ ਆ ਜੋ ਵੀ ਆ, ਬੰਦੇ ਇਹੋ ਜਿਹੇ ਇੱਥੇ ਮੋਰਚੇ 'ਚ ਕਈ ਬੰਦੇ ਇਹੋ ਜਿਹੇ ਇਹਨਾਂ ਨੇ ਪਲਾਂਟ ਕੀਤੇ ਆ ਵੀ ਜਿਹੜੇ ਸਾਨੂੰ ਸ਼ੱਕ ਪਿਆ ਫਿਰ ਉਹਨਾਂ ਨੂੰ ਇੱਥੋਂ ਦੜਾਇਆ।
ਹੂੰ
ਵੀ ਬਾਣਾ ਪਾ ਕੇ ਤੁਸੀਂ ਗਲਤ ਪਹਿਰਾ ਕਰਦੇ।
ਮਤਲਬ ਰਹਿੰਦੇ ਮੋਰਚੇ ਤੇ ਬੋਲੀ ਜਿਹੜੀ ਸਰਕਾਰ ਦੀ ਬੋਲ।
ਬਿਲਕੁਲ।
ਸਾਡੇ ਨਾਲ ਬਾਬਾ ਜਗਜੀਤ ਸਿੰਘ ਜਗਦੀਪ ਸਿੰਘ ਹੋਣੀ ਵੀ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ। ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜੀ ਹਿਮਾਚਲ ਦੇ ਵਿੱਚ ਘਟਨਾ ਵਾਪਰੀ ਹੈ, ਨਿਹੰਗ ਸਿੰਘ ਫੌਜਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਹੈ, ਤਾਂ ਇਸ ਜਿਹੜੀ ਹੋਈ ਘਟਨਾ ਨੂੰ ਕਿਹੜੇ ਨਜ਼ਰੀਏ ਤੋਂ ਦੇਖਦੇ ਹੋ ਕਿ ਆਖਰ ਕਿਹੜੇ ਇਦਾਂ ਦੇ ਕਾਰਨ ਸੀ ਕਿ ਨਿਹੰਗ ਸਿੰਘਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਵੱਡੀ ਤਾਦਾਦ ਦੇ ਵਿੱਚ ਪ੍ਰਸ਼ਾਸਨ ਨੂੰ ਚੜ੍ਹ ਕੇ ਆਉਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਦਾਸ ਜਗਦੀਪ ਸਿੰਘ ਲੁਧਿਆਣੇ ਦਾ ਜਥੇਦਾਰ ਆ ਜੀ। ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਜਿਹੜੀ ਆਪਣੇ ਮਿਸਲ ਆ, ਸ਼ਹੀਦ ਮਿਸਲ ਸ਼ਹੀਦਾਂ ਦੀ, ਤੇ ਇਹਨਾਂ ਦੇ ਜਥੇਦਾਰ ਹੈਗੇ ਬਾਬਾ ਧੀਰਾ ਸਿੰਘ ਜੀ, ਜਥੇਦਾਰ ਮੇਨ ਨੇ ਜੀ, ਚੱਕਰਵਰਤੀ ਪਹਿਰਾ ਉਹਨਾਂ ਦਾ।
ਹੂੰ
ਤੇ ਇਹਦੇ 'ਚ ਮਸਲੇ 'ਚ ਤਾਂ ਇਦਾਂ ਹੋਇਆ ਜੀ, ਇਹ ਆਪਣਾ ਗਏ ਸੀਗੇ ਜਿੱਦਾਂ ਲੁਧਿਆਣੇ ਕੋ ਕੇਸ ਸੀਗਾ ਲੇਡੀ ਦਾ, ਉਹਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਮਸਲੇ 'ਚ ਗਏ। ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਨਾ ਜਗ੍ਹਾ ਦੇਖਣ ਜਾਣੀ ਸੀਗੀ ਸਨਰੇ ਦੇ ਲਾਗੇ ਕੋਈ ਕਰਕੇ ਆ, ਪਠਾਨਕੋਟ ਦੇ ਲਾਗੇ ਆ ਇਹ, ਜਿੱਥੋਂ ਪਠਾਨਕੋਟ ਤੋਂ ਆਪਣਾ ਜੰਮੂ ਨੂੰ ਐਂਟਰ ਹੁੰਦੇ, ਉੱਥੇ ਨਿੱਕਾ ਜਿਹਾ ਹਿੱਸਾ ਮਲਦਾ ਪੰਜ ਇਹਦਾ ਹਰ ਹਿਮਾਚਲ ਦਾ।
ਹੂੰ
ਤੇ ਉਹ ਟੋਲ ਦੇ ਉੱਤੇ ਇਹਨਾਂ ਨੇ ਜੀ ਆਪਣਾ ਜਿੱਦਾਂ ਪਹਿਲਾਂ ਤਾਂ ਆਮ ਜਿੱਦਾਂ ਸਿੰਘ ਨਾਰਮਲੀ ਚੱਲ ਜਾਂਦੇ ਆ ਟੋਲ ਪਾਰ ਕਰਕੇ, ਉੱਦਾਂ ਹੀ ਚੱਲ ਗਏ।
ਹੂੰ
ਉਹਨਾਂ ਨੇ ਬੈਰੀਕੇਡ ਨਹੀਂ ਖੋਲ੍ਹਿਆ ਤੇ ਇਹਨਾਂ ਨੇ ਆਪ ਬੈਰੀਕੇਡ ਖੋਲ੍ਹ ਕੇ ਚੱਲ ਗਏ। ਤੇ ਜਦੋਂ ਵਾਪਸੀ ਵੇਲੇ ਇਹ ਇੱਧਰ ਨੂੰ ਆਉਣ ਲੱਗੇ, ਪੰਜਾਬ ਨੂੰ ਐਂਟਰੀ ਕਰਨ ਲੱਗੇ, ਤੇ ਸਨਰਾ ਸਨਰਾ ਕਰਕੇ ਆ ਸਨਰੇ ਟੋਲ ਪਲਾਜ਼ੇ ਤੇ ਫਿਰ ਉਹਨਾਂ ਨੇ ਜੀ ਬਦਮਾਸ਼ੀ ਕੀਤੀ। ਘੱਟੋ ਘੱਟ ਵੀ ਪੈਂਤੀ ਚਾਲੀ ਜਿਹੜੇ ਟੋਲ ਪਲਾਜ਼ੇ ਵਾਲੇ ਆਪਾਂ ਨੂੰ ਆਮ ਪਤਾ ਵਾ ਕਿ ਇਹ ਕਿਰਪਾਨਾਂ ਕਿਰਪੂਨਾ ਗੰਡਾਸੇ ਗੰਡੂਸੇ ਲੈ ਕੇ ਜਿਹੜਾ ਪੈ ਜਾਂਦੇ ਆ।
ਹੂੰ
ਤੇ ਇਹ ਤਾਂ ਜਦੋਂ ਨਿਹੰਗ ਸਿੰਘ ਆਪ ਬਾਹਰ ਨਿਕਲੇ, ਉਹਨਾਂ ਨੇ ਦੇਖਿਆ ਤਾਂ ਨਿਹੰਗ ਸਿੰਘ ਆ, ਫੇਰ ਉਹ ਭੱਜੇ ਆ। ਠੀਕ ਆ, ਉਹ ਉਲਟਾ ਇਹਨਾਂ ਨੇ ਆਪਣਾ ਸੈਲਫ ਡਿਫੈਂਸ ਲਈ ਉਹ ਕੀਤਾ ਜੋ ਕੀਤਾ ਵਾ, ਸੈਲਫ ਡਿਫੈਂਸ ਲਈ ਕੀਤਾ, ਉਲਟਾ ਉਲਟਾ ਇਹਨਾਂ ਦੇ ਕੇਸ ਪੈ ਗਿਆ।
ਹੂੰ ਹੂੰ
ਹੁਣ ਸਾਨੂੰ ਨਿਹੰਗ ਸਿੰਘਾਂ ਨੂੰ ਅੱਜ ਦਾ ਨਹੀਂ ਹੈਗਾ, ਇਹ ਤੇ ਉੱਨੀ ਸੌ ਪਚਵੰਜਾ ਦਾ ਕਾਨੂੰਨ ਬਣਿਆ ਹੋਇਆ ਵਾ। ਉੱਨੀ ਸੌ ਪਚਵੰਜਾ ਤੋਂ ਲੈ ਕੇ ਉੱਨੀ ਸੌ ਸੱਠ ਤੱਕ ਇਹ ਲਗਾਤਾਰ ਜਿਹੜਾ ਕਾਨੂੰਨ ਬਣਦੇ ਰਹੇ ਨਿਹੰਗ ਸਿੰਘਾਂ ਦੀਆਂ, ਮਤਲਬ ਇਹਦੇ ਵਿੱਚ ਸੋਧਾਂ ਹੁੰਦੀਆਂ ਰਹੀਆਂ। ਬਾਹਠ ਉੱਨੀ ਨੰਬਰ ਵਾ ਕਿ ਮਤਲਬ ਜਿੱਥੇ ਨਿਹੰਗ ਸਿੰਘ ਸ਼ਸਤਰਧਾਰੀ ਹੋ ਕੇ ਆਟੋ ਸਾਰਾ ਕੁਝ ਆਪਣਾ ਜਿੱਦਾਂ ਇਹਨਾਂ ਦਾ ਰਵਾਇਤੀ ਆ, ਇਹ ਸਾਰੇ ਸ਼ਸਤਰ ਬਸਤਰ ਲੈ ਕੇ ਤੁਸੀਂ ਕੋਈ ਵੀ ਟੋਲ ਤੇ ਕਿਤੇ ਕੋਈ ਇਹਨਾਂ ਨੂੰ ਕੋਈ ਟ੍ਰੇਨ ਦੀ ਟਿਕਟ ਕੁਛ ਨਹੀਂ ਲੱਗਦਾ।
ਹੂੰ
ਠੀਕ ਆ।
ਜਾ ਆ ਜਾ ਸਕਦੇ ਆ।
ਹਾਂ, ਉੱਨੀ ਸੌ ਇਕਵੰਜਾ ਦਾ ਵੀ ਇੱਕ ਕਾਨੂੰਨ ਬਣਿਆ ਹੋਇਆ ਕਿ ਇਹ ਆਪਣਾ ਜਿੱਦਾਂ ਮਰਜ਼ੀ ਆਪਣੇ, ਮਤਲਬ ਇਹ ਆ ਕਿ ਸ਼ਸਤਰਧਾਰੀ ਹੋ ਕੇ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਵਾਂ, ਚੱਕਰਵਰਤੀ ਪਹਿਰਾ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਸਕਦਾ। ਤੇ ਫਿਰ ਇਹਨਾਂ ਨੇ ਜਾਣ ਕੇ, ਮਤਲਬ ਇਹਨਾਂ ਨੂੰ ਪਤਾ ਹੁੰਦਾ ਹੋਏ ਵੀ ਕਿ ਇਹ ਨਿਹੰਗ ਸਿੰਘ ਵਾ, ਤੁਸੀਂ ਉਹਨਾਂ ਨੂੰ ਜਾਣ ਕੇ ਤੁਸੀਂ ਅੜੀ ਕਰੋ ਹਨਾ, ਫਿਰ ਤੁਸੀਂ ਵਾਪਸੀ ਵੇਲੇ ਉਹਨਾਂ ਨਾਲ ਬਦਮਾਸ਼ੀ ਕਰੋ, ਇਹ ਤਾਂ ਫਿਰ ਮਾੜੀ ਗੱਲ ਆ ਨਾ। ਹੁਣ ਜੇ ਤੁਸੀਂ ਹਿਸਾਬ ਲਾਓ, ਜੇ ਨਿਹੰਗ ਸਿੰਘ ਨਾ ਹੁੰਦੇ, ਇਹਨਾਂ ਨੇ ਤੇ ਬੰਦਾ ਵੱਢ ਕੇ ਜਿੱਥੇ ਮਰਜ਼ੀ ਖਾਈ ਖੂਈ 'ਚ ਸੁੱਟ ਦਿੰਦੇ, ਕੀ ਪਤਾ ਲੱਗਣਾ ਸੀਗਾ।
ਹੂੰ
ਹੁਣ ਇੱਕ ਦੋ ਵੀਡੀਓ ਵੈਸੇ ਵੀ ਵਾਇਰਲ ਹੋਈਆਂ ਵਾ, ਇਦਾਂ ਕੋਈ ਟੋਲ ਪਲਾਜ਼ਾ ਪਾਰ ਕਰਕੇ ਚਲ ਗਿਆ, ਮਗਰ ਉਹਦੇ ਗੱਡੀਆਂ ਲੱਗ ਜਾਂਦੀਆਂ, ਉਹਨੂੰ ਫੜ ਕੇ ਕਿੰਨਾ ਕੁੱਟਿਆ ਉਹਨਾਂ ਨੇ। ਇੱਕ ਪੁਰਾਣੀ ਵੀਡੀਓ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਆ ਇਹ।
ਹੂੰ
ਤੇ ਹੁਣ ਜੇ ਇੱਥੇ ਅਸੀਂ ਸੈਲਫ ਡਿਫੈਂਸ ਕਰਤਾ, ਤੁਸੀਂ ਨਿਹੰਗ ਸਿੰਘਾਂ ਨੂੰ ਜਿਹੜਾ ਵਾ ਆਪਣਾ ਤੁਸੀਂ ਬਹਾਨਾ ਹੀ ਲੱਭਿਆ ਇੱਕ, ਕੀ ਬਹਾਨਾ ਲੱਭੋ ਤੇ ਇਹਨਾਂ ਨੂੰ ਠੋਕੋ ਜਿਹੜੇ ਪਾਸੋਂ ਮਰਜ਼ੀ।
ਜਸਟਿਸ ਨੂੰ ਲੈ ਕੇ ਕੋਈ ਰੁਖ ਕੀਤਾ ਹੈ? ਉਮੀਦ ਹੈਗੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀ ਕਿੱਦਾਂ ਦੀ ਕੋਈ ਨੀਤੀ ਘੜੀ ਜਾ ਸਕਦੀ ਹੈ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਇਹ ਬਾਬਾ ਜੀ ਜਿਹੜਾ ਥੋੜਾ ਜਿਹਾ ਇੱਧਰ ਹੀ ਗੁਪਤ ਹੋਏ ਹੋਏ ਆ, ਇਹੀ ਕਾਰਜ 'ਚ ਹੀ ਹੋਏ। ਉਹਨਾਂ ਨੇ ਵਕੀਲ ਨੇ ਵੀ ਆਪਣੇ ਵੀਡੀਓ ਵਗੈਰਾ ਸਾਰੀ ਜੋ ਵੀ ਟੋਲ ਪਲਾਜ਼ੇ ਦੀਆਂ ਸਾਡੇ ਕੋਲ ਉੱਥੇ ਦੀਆਂ ਹਨਾ ਆਈਆਂ ਵਾ, ਇਹ ਅਸੀਂ ਆਪ ਜਾ ਕੇ ਸਾਰਾ ਮਤਲਬ ਕਿ ਕੇਸ ਦਾ ਕਰਦੇ ਪਏ ਆ।
ਹੂੰ
ਹੋ ਜਾਊਗਾ ਕੇਸ, ਕੋਈ ਵੱਡਾ ਲੰਬਾ ਚੌੜਾ ਕੇਸ ਨਹੀਂ, ਕਿਉਂਕਿ ਜੇ ਆਪਾਂ ਸਾਰੀ ਵਾਰਦਾਤ ਦੇਖੀਏ, ਹੁਣ ਜਿਹੜੀ ਅੱਜ ਕੱਲ੍ਹ ਵੀਡੀਓ ਵਾਇਰਲ ਹੁੰਦੀ ਉਹ ਨਿਹੰਗ ਸਿੰਘ ਨੇ ਪਤਾ ਨਹੀਂ ਕਿਰਪਾਨਾਂ ਮਾਰੀਆਂ ਜਾਂ ਕੁਛ ਆ, ਪਰ ਪੂਰੀ ਵੀਡੀਓ ਦੇ ਵਿੱਚ ਤਾਂ ਇਹ ਆ ਨਾ ਕਿ ਉਹ ਇਹਨਾਂ ਨੂੰ ਪਏ ਆ ਕੇ, ਉਹ ਟੋਲ ਪਲਾਜ਼ੇ ਵਾਲਿਆਂ ਨੇ ਕੀਤੀ ਨਹੀਂ।
ਹੂੰ
ਆਪਾਂ ਪੂਰੀ ਵੀਡੀਓ ਕਢਾਵਾਂਗੇ, ਨਹੀਂ ਤਾਂ ਫਿਰ ਬਾਕੀ ਹੋਰ ਫੌਜਾਂ ਇਕੱਠੀਆਂ ਹੋ ਕੇ ਫਿਰ ਆਪਾਂ ਫਿਰ ਹੋਰ ਵੱਡਾ ਹੱਲਾ ਕਰਾਂਗੇ ਕੋਈ, ਫਿਰ ਦੇਖ ਲਾਂਗੇ।
ਬਿਲਕੁਲ ਬਿਲਕੁਲ।
ਉਹੀ ਗੱਲ ਆ, ਮਤਲਬ ਕਿ ਜੇ ਉਹ ਕਹਿੰਦੇ ਜੇ ਮਰਦੇ ਨੂੰ ਇੱਕ ਪਾਣੀ ਦਾ ਸਹਾਰਾ ਮਿਲ ਜੇ ਤੇ ਬਹੁਤ ਹੁੰਦਾ ਵਾ।
ਹੂੰ
ਇਹ ਤਾਂ ਅਸੀਂ ਹੁਣ ਚਲੋ ਇੱਕ ਮੋਰਚੇ ਕਰਕੇ ਥੋੜਾ ਅਸੀਂ ਬੰਜ ਬੰਜ ਬੰਦਸ਼ ਦੇ ਵਿੱਚ ਬੈਠੇ ਹੋਏ ਆ ਕਿ ਜੇ ਜ਼ਿਆਦੀ ਕਾਰਵਾਈ ਕਰਨਗੇ ਫਿਰ ਆਪਾਂ ਜਦ ਦੂਸਰੇ ਤਰੀਕਾ ਨਾਲ ਦੇਖ ਲਾਂਗੇ।
ਬਿਲਕੁਲ।
ਹੁਣ ਦੇਖੋ ਕਿ ਸਾਡੇ ਤੇ ਧੱਕਾ ਹੋਇਆ ਵਾ, ਸਾਡੇ ਤੇ ਹਮਲਾ ਹੋਇਆ, ਸਾਡੇ ਨਾਲ ਹੀ ਧੱਕਾ ਹੋਇਆ, ਸਾਡੇ ਤੇ ਕੇਸ ਪੈ ਗਿਆ, ਮਤਲਬ ਇਹ
ਹੂੰ
ਸਾਡੀ ਬੀਬੀ ਨੂੰ ਹੀ ਦਵਾਂਗੇ।
ਕਿੱਥੇ ਦਾ ਕਾਨੂੰਨ ਵਾ?
ਹੂੰ
ਠੀਕ ਆ, ਹੁਣ ਉਹ ਲੇਡੀ ਆ, ਮਤਲਬ ਕਿ ਇੱਕ ਅੰਮ੍ਰਿਤਧਾਰੀ ਲੇਡੀ ਆ, ਉਹਨੂੰ ਸ਼ਰੇਆਮ ਪੂ ਤੁਸੀਂ ਬਾਜ਼ਾਰ ਦੇ ਵਿੱਚ ਪੁਲਿਸ ਵਾਲੇ ਜਿਹਨਾਂ ਨੇ ਰਾਖੀ ਕਰਨੀ ਆ, ਠੀਕ ਆ, ਜਿੱਦਾਂ ਹੁਣ ਉੱਨੀ ਸੌ ਚੁਰਾਸੀ ਤੋਂ ਬਾਅਦ ਚ ਲਗਾਤਾਰ ਦਸ ਸਾਲ ਹੁੰਦਾ ਰਿਹਾ ਪਚਾਨਵੇਂ ਤੱਕ, ਜਦੋਂ ਤੱਕ ਬੇਅੰਤਾ ਨਹੀਂ ਹਨਾ ਬੁੱਚੜ ਨਹੀਂ ਮਰਿਆ, ਉਦੋਂ ਤੱਕ ਕਿੰਨਾ ਹੋਇਆ ਇਹਨਾਂ ਨੇ ਕੀਤਾ, ਧੀਆਂ ਭੈਣਾਂ ਨੂੰ ਚੱਕਿਆ। ਉਹੀ ਸੀਨ ਇੱਥੇ ਹੋਇਆ ਵਾ, ਹੱਲੇ ਤਾਂ ਸ਼ੁਰੂਆਤ ਹੀ ਆ। ਮਤਲਬ ਧੀ ਨੂੰ ਇੱਕ ਤੁਸੀਂ ਦਸ ਪੰਦਰਾਂ ਪੱਗਾਂ ਵਾਲੇ ਜਿਹੜੇ ਤੁਸੀਂ ਪੁਲਿਸ ਵਾਲੇ ਹੋ, ਤੁਸੀਂ ਉਹਨੂੰ ਧੂ ਧੂ ਕੇ ਕੁੱਟਦੇ, ਲੱਤਾਂ ਮਾਰਦੇ ਪਏ, ਤੁਸੀਂ ਉਹਦੀ ਕੇਸ ਕੀ ਖਿਲਾਰਤੀ ਹਨਾ, ਮਤਲਬ ਕਿੰਨਾ ਧੱਕਾ ਵਾ।
ਹੂੰ
ਜਾਂ ਤਾਂ ਲੇਡੀ ਪੁਲਿਸ ਹੋਵੇ।
ਹੂੰ
ਹੁਣ ਜੇ ਦੇਖਿਆ ਜਾਵੇ ਇਹਨਾਂ ਦੇ ਕਾਨੂੰਨਾਂ ਦੇ ਹਿਸਾਬ ਨਾਲ ਚੱਲੀਏ, ਉਹਨਾਂ ਤੇ ਬਹੁਤ ਤਕੜੀਆਂ ਤਕੜੀਆਂ ਸਜ਼ਾਵਾਂ ਬਣਦੀਆਂ ਪੁਲਿਸ ਵਾਲਿਆਂ ਤੇ, ਪਰ ਉਹਨਾਂ ਨੇ ਕੀ ਕੀਤਾ?
ਹੂੰ
ਲਾਈਨ ਆਰਡਰ ਕਰਕੇ ਪਰੇ ਕਰਤਾ ਬਸ, ਹੈ ਕਿ ਨਹੀਂ?
ਹੂੰ ਹੂੰ
ਪਰ ਅਸੀਂ ਅੱਗੇ ਤੱਕ ਜਾਵਾਂਗੇ ਕੇਸ ਦੇ ਵਿੱਚ, ਭਾਵੇਂ ਹੁਣ ਬੈਠੇ ਹੋਏ ਆ ਹਨਾ।
ਬਿਲਕੁਲ।
ਹਾਂ,
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ, ਤਾਂ ਭਵਿੱਖ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹਿ ਸਕਦੀ ਹੈ ਉਹ ਵੀ ਦੇਖਣਯੋਗ ਹੋਵੇਗੀ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।